ਅਰਥੀ ਫੂਕ ਪ੍ਰਦਰਸ਼ਨ ਕੀਤਾ ਹੈ, ਕਿਸ ਕਾਰਨ ਕੀਤਾ, ਕੀ ਕਾਰਨ?
ਜਿਹੜਾ ਅੱਜ ਦਾ ਕੀਤਾ ਆ, ਪੁਤਲਾ ਫੂਕਣ ਦਾ ਜਿਹੜਾ ਮੁਜ਼ਾਹਰਾ ਆ ਭਾਰਤੀ ਜਨਤਾ ਪਾ- ਪਾਰਟੀ ਵੱਲੋਂ, ਜੋ ਕੱਲ ਪੰਜਾਬ ਦੇ ਵਿੱਚ ਬਹੁਤ ਹੀ ਇੱਕ ਮਾੜੀ ਸੋਚੀ ਸਮਝੀ ਘਟਨਾ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਆ, ਉਸ ਦੇ ਸੰਬੰਧ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ ਪੂਰੇ ਜਲੰਧਰ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਅੱਜ ਅਰਥੀ ਫੂਕ ਜਿਹੜੇ ਮੁਜ਼ਾਹਰੇ ਆ ਸਵੇਰ ਤੋਂ ਸ਼ਾਮ ਤੱਕ ਇਹ ਲਗਾਤਾਰ ਚੱਲਦੇ ਆ। ਇਹ ਇੱਕ ਬਹੁਤ ਹੀ ਸੋਚ ਸਮਝੀ ਕੀਤੀ ਜਿਹੜੀ ਸ਼੍ਰੀ ਕੇ ਡੀ ਭੰਡਾਰੀ ਸਾਹਿਬ ਨੇ, ਸੁਸ਼ੀਲ ਰਿੰਕੂ ਜੀ ਕੱਲ੍ਹ ਇਹਨਾਂ ਨੇ ਗ੍ਰਿਫਤਾਰ ਕਰਕੇ ਇੱਕ ਮਾੜੀ ਸੋਚ ਜਿਹੜੀ ਕੀਤੀ ਆ, ਉਹਦਾ ਰਿਜ਼ਲਟ।
ਅੱਜ ਪੂਰੇ ਪੰਜਾਬ ਦੇ ਅੰਦਰ ਪੰਜਾਬ ਦੀ ਜਨਤਾ ਭਗਵੰਤ ਮਾਨ ਸਰਕਾਰ ਦੇ ਖਿਲਾਫ ਸੜਕਾਂ ਤੇ ਉਤਰੀ ਹੈ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਖਿਲਾਫ, ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਵਾਰ ਫੇਰ ਜਲਿਆਂ ਵਾਲੇ ਬਾਗ ਦੀ ਘਟਨਾ ਨੂੰ ਤਾਜ਼ਾ ਕਰ ਦਿੱਤਾ। ਕੱਲ ਪੂਰੇ ਪੰਜਾਬ ਪ੍ਰਾਂਤ ਦੇ ਅੰਦਰ ਪਿੰਡ-ਪਿੰਡ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਸੀ, ਉਹ ਮੋਦੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ, ਉਹਦਾ ਲਾਭ ਹਰ ਪਿੰਡ ਨੂੰ ਹੋਵੇ, ਹਰ ਕਿਸਾਨ ਨੂੰ ਹੋਵੇ, ਹਰ ਮਜ਼ਦੂਰ ਨੂੰ ਹੋਵੇ, ਹਰ ਵਪਾਰੀ ਨੂੰ ਹੋਵੇ, ਇਹ ਲੈ ਕੇ ਗਏ ਸੀ। ਤੇ ਭਗਵੰਤ ਮਾਨ ਸਰਕਾਰ ਨੂੰ ਕੀ ਪੀੜਾ ਉੱਠ ਗਈ ਔਰ ਭਗਵੰਤ ਮਾਨ ਸਰਕਾਰ ਇਹ ਸੋਚ ਰਹੀ ਹੈ ਕਿ ਗੌਰਵ ਯਾਦਵ ਵੀ ਇਹ ਸੋਚ ਰਿਹਾ ਹੈ ਕਿ ਭਗਵੰਤ ਮਾਨ ਸਰਕਾਰ ਸਦਾ ਰਹਿਣੀ ਹੈ ਤੇ ਮੈਂ ਡੀਜੀਪੀ ਸਦਾ ਰਹਿਣਾ, ਔਰ ਪੰਜਾਬ ਦੀ ਪੁਲਿਸ ਕਾਨੂੰਨ ਨੂੰ ਹੱਥ 'ਚ ਲੈ ਰਹੀ ਹੈ ਔਰ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਵਰਤਾਵ ਕਰ ਰਹੀ ਹੈ, ਔਰ ਉਹਨਾਂ ਨੂੰ ਸੋਚ ਲੈਣਾ ਚਾਹੀਦਾ, ਸਰਕਾਰਾਂ ਆਣੀਆਂ ਔਰ ਸਰਕਾਰਾਂ ਚਲੇ ਜਾਣੀਆਂ। ਔਰ ਸਾਢੇ ਤਿੰਨ ਸਾਲ ਦੇ ਦੌਰਾਨ ਭਗਵੰਤ ਮਾਨ ਸਰਕਾਰ ਨੇ ਜੋ ਅਤਿਆਚਾਰ ਕੀਤੇ ਆ ਪੰਜਾਬ ਦੇ ਅੰਦਰ, ਜੋ ਪੰਜਾਬ ਦੀ ਪੁਲਿਸ ਨੇ ਅਤਿਆਚਾਰ ਕੀਤੇ ਆ, ਨਾਮ ਲੈਂਦੇ ਆ ਸ਼ਹੀਦ ਆਜਮ ਭਗਤ ਸਿੰਘ ਦਾ, ਔਰ ਕੰਮ ਕਰ ਰਹੀ ਹੈ ਸਰਕਾਰ ਜਨਰਲ ਡਾਇਰ ਵਰਗੇ। ਆਉਣ ਵਾਲੇ ਸਾਹਮਣੇ ਦੀਵਾਰ ਤੇ ਲਿਖਿਆ, ਆਉਣ ਵਾਲੇ ਚੁਣਾਵਾਂ ਦੇ ਵਿੱਚ ਦੋ ਹਜ਼ਾਰ ਸਤਾਈ 'ਚ ਯੋਗੀ ਆਦਿੱਤਿਆਨਾਥ ਜੀ ਵਰਗਾ ਮੁੱਖ ਮੰਤਰੀ ਬਣੇਗਾ, ਭ੍ਰਸ਼ਟ ਨੇਤਾ ਜੇਲ੍ਹ 'ਚ ਜਾਣਗੇ, ਭ੍ਰਸ਼ਟ ਪੁਲਿਸ ਅਫਸਰ ਜੇਲ੍ਹ 'ਚ ਜਾਣਗੇ। ਇਸ ਕਰਕੇ ਸਰਕਾਰ ਬੁਖਲਾ ਗਈ ਹੈ ਔਰ ਪੁਲਿਸ ਵੀ ਬੁਖਲਾ ਗਈ ਹੈ।
ਪੰਜਾਬ ਦੇ ਲਗਭਗ ਚਾਲੀ ਸਥਾਨਾਂ ਦੇ ਉੱਤੇ ਸਾਡੇ ਸੀਨੀਅਰ ਨੇਤਾਵਾਂ ਨੂੰ ਡਿਟੇਨ ਕੀਤਾ, ਕੈਂਪਾਂ ਨੂੰ ਬੰਦ ਕੀਤਾ। ਅੱਜ ਸਾਡੇ ਸੁਨੀਲ ਜਾਖੜ ਜੀ ਪ੍ਰਦੇਸ਼ ਸੋ ਉਹਦੇ ਵਿਰੋਧ ਦੇ ਵਿੱਚ ਅੱਜ ਇੱਕ ਸੌ ਸਤਾਰਾਂ ਸਥਾਨਾਂ ਦੇ ਉੱਤੇ, ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਅਰਥੀ ਫੂਕ ਪ੍ਰਦਰਸ਼ਨ ਕੀਤੇ ਗਏ। ਜਲੰਧਰ ਸ਼ਹਿਰ ਦੇ ਵਿੱਚ ਸਵੇਰੇ ਗਿਆਰਾਂ ਵਜੇ ਸ਼੍ਰੀ ਰਾਮ ਚੌਂਕ ਦੇ ਵਿੱਚ ਜਲੰਧਰ ਸੈਂਟਰਲ ਵਿਧਾਨ ਸਭਾ ਦਾ ਹੋਇਆ, ਹੁਣ ਜਲੰਧਰ ਨੌਰਥ ਦਾ ਹੋਇਆ। ਇਸੀ ਸਮੇਂ ਪੈਰਲਲ ਕੰਟੋਨਮੈਂਟ ਚ ਸਬਜ਼ੀ ਮੰਡੀ ਦੇ ਵਿਖੇ ਕੈਂਟ ਵਿਧਾਨ ਸਭਾ ਦਾ ਔਰ ਪੰਜ ਵਜੇ ਸ਼੍ਰੀ ਬਾਬੂ ਜਗਜੀਵਨ ਰਾਮ ਚੌਂਕ ਬਸਤੀ ਦੇ ਵਿੱਚ ਜਿਹੜਾ ਹੈ ਵੈਸਟ ਵਿਧਾਨ ਸਭਾ ਦਾ ਹੋਏਗਾ। ਸੋ ਅੱਜ ਭਾਰਤੀ ਜਨਤਾ ਪਾਰਟੀ ਦਾ ਵਰਕਰ ਨੇ ਪ੍ਰਣ ਲੈ ਲਿਆ, ਸੰਕਲਪ ਲੈ ਲਿਆ ਕਿ ਰਾਤ ਨੂੰ ਸੌਣ ਲਈ ਘਰ ਜਾਵਾਂਗੇ ਅਗਰ ਸਮੇਂ ਮਿਲੇਗਾ, ਨਹੀਂ ਤਾਂ ਹੁਣ ਸਾਰਾ ਸਮੇਂ ਸੜਕਾਂ ਦੇ ਉੱਤੇ ਗੁਜ਼ਰੇਗਾ। ਅਸੀਂ ਹਰ ਗਲੀ ਮੁਹੱਲੇ ਘਰ 'ਚ ਲੋਕਾਂ ਦੇ ਜਾਵਾਂਗੇ ਔਰ ਮੋਦੀ ਦੀਆਂ ਨੀਤੀਆਂ ਨਾਲ ਉਹਨਾਂ ਨੂੰ ਅਵਗਤ ਕਰਾਵਾਂਗੇ ਔਰ ਇਹ ਠੱਗਾਂ ਦੀ ਸਰਕਾਰ ਜਿੰਨਾ ਪੰਜਾਬ ਨੂੰ ਠੱਗ ਲਿਆ ਹੈ, ਉਹਦੇ ਬਾਰੇ ਲੋਕਾਂ ਨੂੰ ਦੱਸਾਂਗੇ। ਵੈਸੇ ਤਾਂ ਪੰਜਾਬ ਦੇ ਲੋਕ ਬਹੁਤ ਸਿਆਣੇ ਔਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਲੋਕ ਬਹੁਤ ਅੱਛੀ ਤਰ੍ਹਾਂ ਜਾਣਦੇ ਕਿ ਸਾਡੇ ਨਾਲ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਹੋਇਆ। ਸੋ ਹੁਣ ਸੰਘਰਸ਼ ਦਾ ਸਮੇਂ ਹੈ। अब जाग उठो, कमर कसो, मंजिल की राह बुलाती है, ललकार रही हमको दुनिया, भेरी आवाज़ लगाती है। ਹੁਣ ਆਪਾਂ ਸੰਘਰਸ਼ ਦੀ ਲੜਾਈ ਨੂੰ ਲੈ ਕੇ ਅੱਗੇ ਵਧਣਾ ਹੈ ਔਰ ਪੰਜਾਬ ਨੂੰ ਭਾਰਤ ਦਾ ਸਿਰਮੌਰ ਬਣਾਉਣਾ ਹੈ। ਪੰਜਾਬ ਦਾ ਜਿਹੜਾ ਖੋਇਆ ਹੋਇਆ ਮਾਨ ਸਨਮਾਨ ਸੀਗਾ, ਉਹ ਦੁਬਾਰਾ ਲੈ ਕੇ ਆਉਣਾ ਹੈ। ਉਹਦੇ ਲਈ ਇੱਕੋ ਹੀ ਕੰਮ ਹੋ ਸਕਦਾ ਹੈ, ਜਦੋਂ ਤੱਕ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਬਣਦੀ। ਔਰ ਇਹ ਲੜਾਈ, ਇਹ ਸੰਘਰਸ਼ ਸਤਾਈ ਤੱਕ ਉਦੋਂ ਤੱਕ ਚੱਲੇਗਾ ਜਦੋਂ ਤੱਕ ਪੰਜਾਬ ਦੇ ਵਿੱਚ ਆਪਣੀ ਸਰਕਾਰ ਨਹੀਂ ਬਣਦੀ।
ਸੈਂਟਰ ਦੀ ਯੋਜਨਾਵਾਂ ਲੋਕਾਂ ਨੂੰ ਵੰਡਦੇ ਪਏ ਸੀ, ਗ੍ਰਿਫਤਾਰੀਆਂ ਕਰਨੀ ਜ਼ਰੂਰੀਆਂ ਸੀ?
ਇਹ ਤਾਂ ਪੁੱਛੋ ਨਾ ਇਸ ਸਰਕਾਰ ਨੂੰ ਜਿਹਨੇ ਤਾਨਾਸ਼ਾਹੀ ਰਵੱਈਆ ਅਪਣਾਇਆ।
ਤੇ ਅੱਜ ਦੇ ਵੀ ਪ੍ਰਦਰਸ਼ਨ ਕਰਦੇ ਪਏ ਹੋ, ਕੀ ਮਾਮਲਾ ਕੀ ਹੈ ਤੁਹਾਨੂੰ ਦੱਸੋ।
ਮਾਮਲਾ ਇਹ ਹੈ ਕਿ ਪੰਜਾਬ ਹਨੇਰਗਰਦੀ ਦੇ ਵਿੱਚ ਆ ਗਿਆ, ਪੰਜਾਬ ਸਰਕਾਰ ਤਾਨਾਸ਼ਾਹ ਹੋ ਗਈ।
ਇਹ ਥੋੜਾ ਪਿੱਛੇ ਕਰੋ।
ਮੋਦੀ ਸਰਕਾਰ ਨੇ ਜਿਹੜੀਆਂ ਦੀਨ ਦੁਖੀਆ, ਦਲਿਤ, ਪਿਛੜੇ, ਗਰੀਬ, ਮਜ਼ਦੂਰ, ਕਿਸਾਨ ਦੇ ਲਈ, ਮਹਿਲਾਵਾਂ ਦੇ ਲਈ ਜਿਹੜੀਆਂ ਯੋਜਨਾਵਾਂ ਦਿੱਤੀਆਂ ਸੀਗੀਆਂ, ਉਹ ਲੋਕਾਂ ਨੂੰ ਦੇਣ ਦਾ ਕੰਮ ਜਿਹੜਾ ਹੈ ਉਹ ਪੰਜਾਬ ਸਰਕਾਰ ਦਾ ਹੁੰਦਾ, ਮਗਰ ਸਰਕਾਰ ਉੱਥੇ ਫੇਲ ਹੋਈ। ਸੀਐਸਸੀ ਸੈਂਟਰਾਂ ਦੇ ਮਾਧਿਅਮ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਉਹ ਕੈਂਪ ਜਿਹੜੇ ਹੈ ਪੰਜਾਬ 'ਚ ਲਗਾਉਣਾ ਸ਼ੁਰੂ ਕੀਤੇ ਔਰ ਮਈ ਮਹੀਨੇ ਤੋਂ ਚੱਲ ਰਹੇ ਆ। ਮਗਰ ਵਰਤਮਾਨ 'ਚ ਕੀ ਹੋਇਆ ਕਿ ਸਰਕਾਰ ਨੇ ਦੇਖਿਆ ਸਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ, ਉਹਨਾਂ ਨੇ ਅਸੰਵਿਧਾਨਿਕ ਢੰਗ ਦੇ ਨਾਲ ਉਹ ਕੈਂਪ ਜਿਹੜੇ ਆ ਬੰਦ ਕਰਾ ਦਿੱਤੇ।